Hello YouTube family, it's gonna be a 19th day of 30 days challenge, new book new day challenge. ਅੱਜ ਆਪਾਂ ਬਹੁਤ ਸੋਹਣੀ ਕਿਤਾਬ ਲੈ ਕੇ ਆਏ ਹਾਂ। It's about the process of thinking, negative or positive, it can be both. ਇੱਕ ਗੱਲ ਹੈਗੀ ਆ, ਇਹਨੂੰ ਕੋਈ ਵੀ ਨਕਾਰ ਨਹੀਂ ਸਕਦੇ ਆਪਾਂ, ਜਿਹੜਾ ਸੱਚ ਆ ਤੇ ਸਮਾਂ ਇੱਕ ਇਹੋ ਜਿਹੀ ਚੀਜ਼ ਆ, ਇਹੋ ਜਿਹੀ ਭਿਆਨਕ ਕਹਿ ਸਕਦੇ ਚੀਜ਼ ਆ, ਜਿਹੜੀ ਆਪਣੀ ਸਾਰੀ ਜ਼ਿੰਦਗੀ ਬਣਾਉਣ ਤੇ ਵਿਗਾੜਨ ਦਾ ਦਮ ਰੱਖਦੀ ਆ, ਹੈ ਨਾ? ਵੀ ਇਹ ਇਹੋ ਜਿਹੀ ਚੀਜ਼ ਆ ਜਿਹਦੇ ਅੱਗੇ ਆਪਾਂ ਹਾਰ ਜਾਂਦੇ ਹਾਂ, ਕਿਉਂਕਿ ਸੱਚ ਅਤੇ ਜਿਹੜਾ ਸਮਾਂ ਇਹ ਬਹੁਤ ਡੂੰਘੀ ਸੱਟ ਮਾਰਦਾ ਜਦੋਂ ਵੀ ਇਹ ਕੁਝ ਕਰਦਾ। ਜੇ ਨਹੀਂ ਕਹਿੰਦੇ ਤਾਂ ਨਹੀਂ ਕਹਿੰਦੇ। ਇਹ ਚੱਲ ਗੱਲ ਨੂੰ ਆਪਾਂ ਅੱਗੇ ਸਮਝਾਂਗੇ। ਜਿਹੜੇ ਇਸ ਗੱਲ ਨੂੰ ਸਮਝਣ ਲਈ ਆਪਾਂ ਅੱਗੇ ਮਤਲਬ ਚੱਲਦੇ ਥੋੜ੍ਹਾ ਜਿਹਾ, ਜਿਵੇਂ James Allen As a Man Thinketh ਦੇ ਔਥਰ ਕਹਿੰਦੇ ਆ ਵੀ ਆਪਾਂ ਉਹਨਾਂ ਚੀਜ਼ਾਂ 'ਤੇ ਫੋਕਸ ਕਰਨਾ ਜਿਹੜੀਆਂ ਚੀਜ਼ਾਂ ਮੈਟਰ ਕਰਦੀਆਂ। ਮਤਲਬ ਕੁਝ ਗੱਲਾਂ ਇਹ ਜ਼ਾਹਿਰ ਕਰਦੇ ਆ ਔਥਰ, ਜਿਹਦੇ ਨਾਲ ਆਪਾਂ ਇਸ ਜਿਹੜੇ ਗਿਆਨ ਦੇ ਸਮੁੰਦਰ, ਗਿਆਨ ਦੇ ਮੰਦਰ 'ਤੇ ਦਰਸ਼ਨ ਕਰਕੇ ਆਪਣੀ ਜਿਹੜੀ ਪਰਿਸਥਿਤੀਆਂ 'ਤੇ ਕੰਟਰੋਲ ਕਰ ਸਕਦੇ ਹਾਂ। ਜਿਹੜੇ ਔਥਰ ਆ, ਇਹ ਆਪਣੇ ਜਿਹੜੇ ਵਿਚਾਰਾਂ ਨੂੰ ਦੋ ਤੁਕਾਂ ਨਾਲ ਕਹਿ ਸਕਦੇ ਆਪਾਂ, ਇੱਕ ਤਾਂ ਕੁਹਾੜੀ ਦੇ ਰੂਪ 'ਤੇ, ਇੱਕ ਫੁੱਲਾਂ ਦੇ ਬਗੀਚੇ ਦੇ ਰੂਪ ਵਿੱਚ ਆਪਾਂ ਨੂੰ ਜ਼ਾਹਿਰ ਕਰਦੇ ਆ। ਔਥਰ ਕਹਿੰਦੇ ਕਿਤੇ ਨਾ ਕਿਤੇ ਆਪਣੀ ਜਿਹੜੀ ਜ਼ਿੰਦਗੀ ਆ ਬਹੁਤ ਫੁੱਲਾਂ ਨਾਲ, ਮਤਲਬ ਬਗੀਚੇ ਵਾਂਗੂ ਬਹੁਤ ਸੋਹਣੇ ਫੁੱਲ ਹੁੰਦੇ ਆ, ਚਾਰੇ ਪਾਸੇ ਖੁਸ਼ੀਆਂ ਆਉਂਦੀਆਂ, ਆਪਣੇ ਰਿਲੇਸ਼ਨ 'ਚ ਬਹੁਤ ਰੋਬਸਟ ਹੁੰਦੇ ਆ ਸਾਰਿਆਂ ਨਾਲ, ਆਪਾਂ ਮਤਲਬ ਬਹੁਤ ਮਤਲਬ ਵਧੀਆ ਸੁਖੀ ਸ਼ਾਂਤੀਮਈ ਜ਼ਿੰਦਗੀ ਜੀ ਰਹੇ ਹੁੰਦੇ ਹਾਂ ਅਤੇ ਆਪਾਂ ਨੂੰ ਪੈਸਾ ਵੀ ਬਹੁਤ ਪਾਸੇ ਹੋ ਰਿਹਾ। ਅਤੇ ਉਹੀ ਔਥਰ ਕਹਿੰਦੇ ਵੀ ਕਿਸੇ ਪਾਸੇ ਕਿਤੇ ਸਮੇਂ ਆਪਾਂ ਆਪਦੇ ਪੈਰ 'ਤੇ ਕੁਲਹਾੜੀ ਮਾਰ ਲੈਂਦੇ ਹਾਂ, ਕੁਲਹਾੜੀ ਵੀ ਵੱਜੀ ਹੁੰਦੀ ਹੈ ਨਾ, ਕਿਉਂਕਿ ਔਥਰ ਕਹਿੰਦੇ ਵੀ, ਐਲਨ ਕਹਿੰਦਾ ਵੀ ਜਿਹੜੇ ਲੋਕ ਸਮਝਦੇ ਵੀ ਬਾਹਰਲੀਆਂ ਚੀਜ਼ਾਂ, ਜੋ ਬਾਹਰਲੀਆਂ ਸਿਚੁਏਸ਼ਨ ਆ, ਵੀ ਜੇਕਰ ਤੁਸੀਂ ਉਹਨਾਂ ਸਾਰੀਆਂ ਸਿਚੁਏਸ਼ਨ ਤੋਂ ਪ੍ਰਭਾਵਿਤ ਹੋ ਰਹੇ ਨਾ, that you are ਫੂਲ, ਤੁਸੀਂ ਮੂਰਖ ਆ, ਕਿਉਂਕਿ ਤੁਹਾਨੂੰ ਨਹੀਂ ਪਤਾ ਹੈਗਾ ਵੀ ਤੁਹਾਡੇ ਜਿਹੜੇ ਅੰਦਰ ਚੀਜ਼ ਆ, ਬਹੁਤ ਕਹਿ ਸਕਦੇ ਆ ਭਿਆਨਕ ਚੀਜ਼ ਜਿਹੜੀ ਤੁਹਾਡੇ ਇੱਥੇ ਬੈਠੀ ਆ, ਸਿਰ 'ਤੇ ਬੈਠੀ ਆ, ਹੈ ਨਾ, ਉਹ ਤੁਹਾਨੂੰ ਕੰਟਰੋਲ ਕਰਦੀ। ਜਦੋਂ ਤੁਹਾਨੂੰ ਪਤਾ ਲੱਗ ਜੂ ਵੀ ਇਹ ਚੀਜ਼ ਇਹੀ ਮੇਰੇ ਹਾਲ ਦਾ ਸਿਰਫ ਅਤੇ ਸਿਰਫ ਇਹੀ ਕੰਟਰੋਲ ਕਰਦਾ, ਇਹੀ ਮਤਲਬ ਇੱਕ ਤਾਂ ਜ਼ਿੰਮਾ ਏ, ਇਹਦੀ ਜ਼ਿੰਮੇਵਾਰੀ ਹੈ ਨਾ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਕਿ ਅਸੀਂ ਕਿਵੇਂ ਆਪਦੀ ਲਾਈਫ ਨੂੰ ਕੰਟਰੋਲ ਕਰਨਾ। ਜਿਨ੍ਹਾਂ ਲੋਕਾਂ ਨੂੰ ਪਤਾ ਵੀ ਹੈ ਵੀ ਹਾਂ ਦਿਮਾਗ ਬਹੁਤ ਕੁੱਤੀ ਚੀਜ਼ ਆ, ਬਹੁਤ ਕੁੱਤੀ ਸ਼ੈ ਆ, ਅਤੇ they don't know the right way and the right tactics, right strategies, how we can control our mind. Allen ਕਹਿੰਦੇ ਵੀ ਜੇ ਤੁਹਾਡੇ ਵਿਚਾਰ ਮਾੜੇ ਆ ਤਾਂ ਤੁਹਾਨੂੰ ਉਹ ਮੁਸ਼ਕਿਲਾਂ ਵਿੱਚ ਕੈਦ ਕਰਕੇ ਰੱਖਦੇ ਆ, ਅਤੇ ਦੂਜੇ ਪਾਸੇ ਉਹ ਤੁਹਾਨੂੰ ਜ਼ਿੰਦਗੀ ਜਿਉਣ, ਤੁਹਾਨੂੰ ਆਜ਼ਾਦ ਕਰਨ, ਤੁਹਾਨੂੰ ਮਤਲਬ ਮੁਕਤ ਕਰਨ ਦਾ ਜਿਹੜਾ ਫੈਸਲਾ ਜਾਂ ਮੁਕਤ ਕਰਨ ਦਾ ਆਪਾਂ ਕਹਿ ਸਕਦੇ ਜ਼ਿੰਮੇਵਾਰੀ, ਉਹ ਵੀ ਵਿਚਾਰ ਹੀ ਰੱਖਦੇ ਆ ਆਪਦੇ ਆਪ 'ਤੇ। ਤੁਹਾਨੂੰ ਮੁਕਤ ਵੀ ਤੁਹਾਡੇ ਵਿਚਾਰ ਹੀ ਕਰਦੇ ਆ, ਕਿਉਂਕਿ all everything, all the surrounding is all about your thinking. The way you think, all the things will happen.
ਕਿਉਂਕਿ ਇਨਸਾਨ ਹੀ ਇਕੱਲੀ ਇੱਕ ਸ਼ੈ ਹੈ, ਇਕੱਲੀ ਇਕੱਲੀ ਇਕੱਲਮ ਇਕੱਲੀ ਇੱਕ ਚੀਜ਼ ਹੈ ਜਿਹੜੀ ਸਾਰੀਆਂ ਚੀਜ਼ਾਂ ਨੂੰ ਬਦਲਣਾ ਚਾਹੁੰਦਾ, ਵੀ ਦੁਨੀਆ ਨੂੰ ਐਂ ਬਦਲਣਾ ਚਾਹੁੰਦਾ, ਜਿਵੇਂ ਉਹ ਦੇਖਣਾ ਚਾਹੁੰਦਾ, ਹੀ ਵਾਂਟ ਟੂ ਬੀ, ਉਵੇਂ ਹੀ ਚਾਹੁੰਦਾ ਵੀ ਇੱਦਾਂ ਹੋਵੇ, ਇੱਦਾਂ ਹੋਵੇ, ਮੇਰੇ ਅਕੋਰਡਿੰਗ ਹੋਵੇ। ਪਰ ਇੱਕ ਗੱਲ ਦੇ ਮਗਰ ਉਹ ਆਪਾਂ ਕਹਿ ਸਕਦੇ ਮਾਤ ਖਾ ਜਾਂਦੀ ਵੀ ਉਹ ਖੁਦ ਨੂੰ ਨਹੀਂ ਬਦਲਦਾ, ਜਿਹਦੇ ਕਰਕੇ ਹੀ ਆਪਾਂ ਬੰਧਨਾਂ ਵਿੱਚ ਰਹਿ ਜਾਂਦੇ, ਜਿਹਦੇ ਕਰਕੇ ਹੀ ਆਪਾਂ ਮਾਤ ਖਾ ਜਾਂਦੇ ਹਰ ਪਾਸੇ। ਪਰ ਜਿਹੜੇ ਔਥਰ ਆ, ਉਹ ਕੁਝ ਮਤਲਬ ਆਪਾਂ ਕਹਿ ਸਕਦੇ ਟੈਕਟਿਕਸ ਦੱਸਦੇ ਆ ਜਿਨ੍ਹਾਂ ਨਾਲ ਆਪਾਂ ਕਾਫੀ ਹੱਦ ਤੱਕ ਆਪਦੀ ਜ਼ਿੰਦਗੀ ਨੂੰ ਸੁਧਾਰ ਸਕਦੇ ਹਾਂ। First and foremost is thought and character. Your character is your thought and your thought is your character. Your character is your life. Your life is your success. That how you will think, it comes into thoughts. How your thoughts will come, it comes into life. How your life will come, it comes into successful life. ਸਮਝ ਲੱਗੀ? ਤੁਹਾਡੀ ਜਿਹੜਾ ਬ੍ਰੇਨ ਆ, ਉਹ ਤੁਹਾਨੂੰ ਸੰਦੇਸ਼ ਦਿੰਦਾ, ਤੁਸੀਂ ਆਪਦੀ ਬਾਡੀ ਨੂੰ ਸੰਦੇਸ਼ ਦਿੰਦੇ ਆ, ਤੁਹਾਡੀ ਬਾਡੀ ਆਸੇ-ਪਾਸੇ ਜਿਹੜੀ ਚੀਜ਼ ਹੁੰਦੀ ਆ, ਉਹ ਉਹਨੂੰ ਸੰਦੇਸ਼ ਦਿੰਦੀ ਆ, ਜਿਹੜਾ ਆਸਾ ਪਾਸਾ ਉਹ ਤੁਹਾਡੀ ਜ਼ਿੰਦਗੀ ਨੂੰ ਸੰਦੇਸ਼ ਦਿੰਦਾ, ਜਿਹੜੀ ਜ਼ਿੰਦਗੀ ਆ ਉਹ ਤੁਹਾਨੂੰ ਸਕਸੈਸਫੁਲ ਰਾਹ 'ਤੇ ਲੈ ਕੇ ਜਾਂਦੀ ਆ। It's all about your brain. If you think that you can't do, it means that you don't know the power of your brain. ਕਿਉਂਕਿ ਅਗਰ ਆਪਾਂ ਆਪਦੇ ਦਿਮਾਗ ਵਿੱਚ ਸਹੀ ਬੀਜ ਬੀਜਦੇ ਹਾਂ, it's all about garden. If gardener will like grow a bad ਬੀਜ, ਤਾਂ ਬੈਡ ਨਹੀਂ ਹੁੰਦੇ, ਪਰ ਜਿਹੜੇ ਆਪਾਂ ਕਹਿ ਸਕਦੇ ਕਾਈਟਸ ਗ੍ਰਾਸਿਸ ਨਾ, ਉਹ ਜੇ ਮਤਲਬ ਉਗਾਉਂਦਾ ਤਾਂ it will definitely be like forest. ਪਰ ਜਦੋਂ ਤੁਸੀਂ ਅੱਛੇ ਫੁੱਲ ਬੀਜਦੇ ਆ, it's will be a garden. ਹੈ ਨਾ, it's all about the ਬੀਜ। ਸੀਡ ਜਿਹੜਾ ਕੰਮ ਕਰਦਾ, ਉਹ ਚੰਗੇ ਬੀਜਾਂ 'ਤੇ ਵੀ ਹੁੰਦੇ ਆ ਅਤੇ ਉਹ ਮਾੜੇ ਬੀਜਾਂ 'ਤੇ ਵੀ ਹੁੰਦਾ। ਪਰ ਜਦੋਂ ਤੁਸੀਂ ਕੋਈ ਬੀਜ ਬੀਜਦੇ ਤਾਂ ਜਦੋਂ ਤੁਸੀਂ ਕੋਈ ਵਿਚਾਰ ਆਪਦੇ ਮਨ 'ਚ ਲਿਆਉਣਾ, it's never be about negative or positive. ਪਰ ਜਿਹੜਾ ਤੁਸੀਂ ਸ਼ੱਕ ਅਤੇ ਡਰ ਕਰਦੇ ਆਪਣੇ ਆਪ ਦੇ ਨਾ, this is the most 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 biggest enemy of your thoughts, it's enemy of your life, your brain, your body. ਸਾਰੀਆਂ ਚੀਜ਼ਾਂ ਦਾ ਦੁਸ਼ਮਣ ਹੈ, ਕਿਉਂਕਿ ਸ਼ੱਕ ਅਤੇ ਡਰ ਗਿਆਨ ਦੇ ਹੁੰਦੇ ਆ। ਕਿਉਂਕਿ ਜਦੋਂ ਤੁਸੀਂ ਗਿਆਨ ਲੈਂਦੇ ਆ ਤਾਂ ਤੁਹਾਨੂੰ ਜੇ ਸ਼ੱਕ ਅਤੇ ਡਰ ਆ ਜਾਂਦਾ ਨਾ, ਤੁਸੀਂ ਉਹ ਚੀਜ਼ਾਂ ਤੱਕ, ਤੁਸੀਂ ਆਪਦੀ ਪੂਰੀ ਪੋਟੈਂਸ਼ੀਅਲ ਤੱਕ ਨਹੀਂ ਪਹੁੰਚ ਪਾਉਂਦੇ। ਸੈਕਿੰਡ ਹੈਗਾ effect of thought on health and body. Obviously, how you will think, the thing will create, the thing will happen. ਜਿਵੇਂ ਤੁਸੀਂ ਸੋਚਦੇ ਆ, ਉਵੇਂ ਹੀ ਹੁੰਦਾ। It's not a fake, it's not a concoction, it's not a just thing, it's scientifically proved. ਕੋਈ ਕਹਿਣ ਦੀ ਲੋੜ ਨਹੀਂ ਹੈਗੀ, it's all about scientific reasons we science ਨੇ ਦੱਸਿਆ ਹੋਇਆ। It's brain ਨਾਲ ਤੁਸੀਂ ਕੀ ਕੁਛ ਨਹੀਂ ਕੰਟਰੋਲ ਕਰ ਸਕਦੇ। ਤੁਹਾਡੀ ਹੈਲਥ 'ਤੇ ਅਤੇ ਬਾਡੀ 'ਤੇ ਤਾਂ ਪ੍ਰਭਾਵ ਪਊਗਾ ਹੀ ਪਊਗਾ, ਕਿਉਂਕਿ ਤੁਸੀਂ ਸੋਚ ਰਹੇ ਹੋ ਮੈਂ ਬਹੁਤ ਤੰਦਰੁਸਤ ਹਾਂ, ਤੁਸੀਂ ਬਹੁਤ ਤੰਦਰੁਸਤ ਹੋ। ਤੁਸੀਂ ਸੋਚ ਰਹੇ ਹੋ ਮੈਂ ਬਿਮਾਰ ਹਾਂ, you will be become a victim of fever, you will become a victim of hard hazardous diseases. ਤੀਜਾ ਹੈਗਾ the thought factor in achievement, in conquerority, in successful life. ਜੋ ਚੀਜ਼ਾਂ ਆਪਣੇ ਕੋਲ ਹੈ, ਜੋ ਚੀਜ਼ਾਂ ਭਾਵੇਂ ਮਤਲਬ ਬੁਰੀਆਂ ਜਾਂ ਚਾਹੇ ਚੰਗੀਆਂ ਨੇ, ਜੋ ਚੀਜ਼ਾਂ ਆਪਾਂ ਪਾਉਣਾ ਚਾਹੁੰਦੇ ਸੀ, ਚਾਹੇ ਚੰਗੀਆਂ ਜਾਂ ਬੁਰੀਆਂ, ਜੋ ਚੀਜ਼ਾਂ ਆਪਣੇ ਕੋਲ ਨਹੀਂ ਆ, ਭਾਵੇਂ ਚੰਗੀਆਂ ਸੀ ਭਾਵੇਂ ਬੁਰੀਆਂ ਸੀ, ਇਹ ਸਿਰਫ ਤੇ ਸਿਰਫ ਚੰਗੇ ਜਾਂ ਮਾੜੇ ਵਿਚਾਰਾਂ ਦਾ ਸਿੱਧਾ ਸਿੱਧਾ ਰਿਜ਼ਲਟ ਆ। I am continuously repeating, it's all about your thinking, it's all about your brain, it's all about your subconscious mind. And last second ਹੈਗਾ ਵਿਜ਼ਨ ਐਂਡ ਆਈਡਲਸ। ਤੁਸੀਂ ਕਿਤੇ ਜਾ ਰਹੇ ਹੋ, ਹੈ ਨਾ, ਤੁਹਾਨੂੰ ਪਤਾ ਨਹੀਂ ਅਸੀਂ ਕਿੱਥੇ ਜਾਣਾ, you will definitely not will reach on your destination. ਤੁਹਾਨੂੰ ਪਤਾ ਨਹੀਂ, ਬਸ ਸਿੱਧੇ ਸਿੱਧੇ ਤੁਰੀ ਜਾਂਦੇ ਵੀ ਹਾਂ ਵੀ ਮੈਨੂੰ ਪਤਾ ਨਹੀਂ ਜਿੱਥੇ ਚਲਾ ਗਿਆ ਮੈਂ, ਜਿੱਥੇ ਚਲਾ ਗਿਆ। ਇਹ ਮੂਰਖ ਬੰਦੇ ਦੀ ਨਿਸ਼ਾਨੀ ਹੁੰਦੀ ਆ। ਜਦੋਂ ਤੁਹਾਨੂੰ ਪਤਾ ਵੀ ਮੈਂ ਇੱਥੇ ਜਾਣਾ, ਮੈਂ ਹੈ ਨਾ ਇੱਥੇ ਜਾਣਾ, ਤੁਹਾਨੂੰ ਭਾਵੇਂ ਜਿੰਨੇ ਮਰਜ਼ੀ ਰਸਤੇ ਬਦਲਣੇ ਪੈਣ, you will be over there. ਇੱਕ ਨਾ ਇੱਕ ਸਮੇਂ ਭਾਵੇਂ ਤੁਸੀਂ ਫੇਲਰਸ, ਭਾਵੇਂ ਤੁਸੀਂ ਕੁਛ ਵੀ, ਕਿਤੇ ਵੀ ਪ੍ਰੋਬਲਮ ਹੁੰਦੀ ਆ, ਭਾਵੇਂ ਤੁਸੀਂ ਪਰ ਉੱਥੇ ਜਾਂਦੇ ਹੋ। ਵਿਜ਼ਨ ਐਂਡ ਆਈਡਲਸ ਦਾ ਮਤਲਬ ਹੈਗਾ ਆਪਣੇ ਆਪ ਦੇ ਜਿਹੜੇ ਸੁਪਨੇ ਆ, ਆਪਣੇ ਜਿਹੜੇ ਆਈਡਲਸ ਨੂੰ ਹਮੇਸ਼ਾ ਐਪਰੀਸ਼ੀਏਟ ਕਰੋ ਵੀ ਵਾਹ ਕਿਆ ਸੁਪਨਾ ਦੇਖਿਆ ਮੈਂ, ਵਾਹ ਕਿੰਨੇ ਘੈਂਟ ਬੰਦੇ ਨੂੰ ਚੁਣਿਆ ਮੈਂ ਜਿਹੜਾ ਮੇਰਾ ਆਈਡਲ ਆ, ਵੀ ਜਿਹੜਾ ਇਹ ਸੁਪਨਾ ਮੈਂ ਦੇਖਿਆ, ਮੈਂ ਦੇਖ ਸਕਦਾ ਤੇ ਵਾਈ I Khan do, ਮੈਂ ਕਰ ਕਿਉਂ ਨਹੀਂ ਸਕਦਾ? ਕਿਉਂਕਿ ਜੋ ਸੁਪਨੇ ਨਹੀਂ ਦੇਖਦੇ, ਉਹ ਸੋਚਦੇ ਆ, ਉਹ ਸੋਚਦੇ ਮਤਲਬ ਅਸੀਂ ਕੁਝ ਨਹੀਂ ਕਰ ਸਕਦੇ। ਉਹ ਸਿਰਫ ਚੀਜ਼ਾਂ ਅਤੇ ਚੀਜ਼ਾਂ ਦੇ ਅਸਰ ਨੂੰ ਦੇਖ ਰਹਿੰਦੇ ਆ ਅਤੇ ਜਿਨ੍ਹਾਂ ਦੇ ਕਰਕੇ ਉਹ ਨਾਕਾਮਯਾਬ ਹੋ ਜਾਂਦੇ ਆ। ਹਾਂ, ਹੈਗਾ ਵੀ ਚੀਜ਼ਾਂ ਨੂੰ ਆਪਾਂ ਦੇਖਣਾ, ਬਟ ਚੀਜ਼ਾਂ ਦੇ ਅਸਰ ਨੂੰ ਨਹੀਂ ਦੇਖਣਾ, ਕਿਉਂਕਿ ਇਹੀ ਜਿਹੜਾ ਵੱਡਾ ਕਾਰਨ ਉਹਦਾ, ਤੁਸੀਂ ਚੀਜ਼ਾਂ ਦੇ ਅਸਰ ਨੂੰ ਦੇਖਦੇ ਆ, ਤੁਸੀਂ ਫਿਰ ਆਪਣੇ ਆਪ ਨੂੰ ਕੋਸਦੇ ਰਹਿੰਦੇ ਵੀ ਹਾਂ ਮੈਂ ਨਾਕਾਮਯਾਬ ਹੋ ਗਿਆ, ਮੈਂ ਹੁਣ ਕੀ ਕਰਾਂ, ਮੈਂ ਯੇ ਵੋ ਅਬ ਸਭ ਲਾਣਾ, ਇਹੀ ਕੁਛ ਕਰਦੇ ਰਹਿੰਦੇ ਆ। ਲਾਸਟ ਹੈਗਾ ਸਿੰਸੀਅਰਿਟੀ। ਇੱਕ ਸ਼ਾਂਤ ਆਦਮੀ ਹੁੰਦਾ ਨਾ ਜਿਹੜਾ, ਉਹ ਕਹਿ ਸਕਦੇ ਵੀ ਸਭ ਤੋਂ ਖਤਰਨਾਕ ਹਥਿਆਰ ਹੁੰਦਾ ਇੱਕ ਸ਼ਾਂਤੀ। ਜਿਹੜਾ ਸ਼ਾਂਤ ਦਿਮਾਗ ਹੁੰਦਾ, ਬਹੁਤ ਖਤਰਨਾਕ ਦਿਮਾਗ ਹੁੰਦਾ, ਕਿਉਂਕਿ ਜਦੋਂ ਤੁਸੀਂ ਬੋਲਣਾ ਬੰਦ ਕਰਤਾ, ਉਵੇਂ ਨਹੀਂ ਜਮਾਂ ਨਹੀਂ ਬੋਲਣਾ ਬੰਦ ਕਰਤਾ, ਮਤਲਬ ਜਦੋਂ ਤੁਸੀਂ ਲੋੜ 'ਤੇ ਬੋਲਦੇ ਆ ਨਾ, ਤੁਹਾਡੀ ਜਿਹੜੀ ਐਨਰਜੀ ਹੋਊਗੀ, it will be like ਸਾਂਭ ਲਓਗੇ ਤੁਸੀਂ ਉਹਨੂੰ ਐਨਰਜੀ ਨੂੰ ਨਾ, ਅਤੇ ਜਿਹੜੀ ਕਿ ਤੁਸੀਂ ਹੋਰ ਕਿੰਨੀਆਂ ਥਾਵਾਂ 'ਤੇ ਵਰਤ ਸਕਦੇ ਹੋ। ਤੁਸੀਂ ਆਪਦੀ ਮੈਂਟਲ ਐਬਿਲਿਟੀ ਨੂੰ ਗਰੋਥ ਕਰਨ 'ਤੇ, ਤੁਸੀਂ ਆਪਦੀ ਬੋਡੀ ਐਨਰਜੀ ਉਹ 'ਤੇ ਯੂਜ਼ ਕਰ ਸਕਦੇ, ਕਿਤੇ ਨਾ ਕਿਤੇ ਵੀ ਯੂਜ਼, ਪੜ੍ਹਾਈ ਲਿਖਾਈ 'ਚ ਕਿਤੇ ਨਾ ਕਿਤੇ ਵੀ। But it's all about your brain. How you will think, things will happen. How you will say, things will happen. How you will see, things will happen. How you will think, things will happen. It's all about your brain. Brain ਤੇ ਕੰਮ ਕਰਨਾ ਸਿੱਖੋ, ਬਾਕੀ ਚੀਜ਼ਾਂ ਤਾਂ ਆਪੇ ਮਿਲ ਜਾਣਗੀਆਂ। Thank you.